ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਪਰਮਜੀਤ ਜੀ।
ਇਹ ਪਿੰਡ ਕਿਹੜਾ ਜੀ?
ਸੂਨੀ ਜੀ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ ਜੀ।
ਹਾਂਜੀ, ਅੱਛਾ ਜੀ।
ਕਿੰਨਿਆਂ ਸਾਲਾਂ ਤੋਂ।
ਹਾਂਜੀ।
ਦਵਾਈਆਂ ਵੀ ਖਾਧੀਆਂ ਕਾਫੀ ਡਾਕਟਰਾਂ ਤੋਂ, ਕੋਈ ਫਾਇਦਾ ਨਹੀਂ ਹੋਇਆ ਜੀ ਕਿਸੇ ਨੂੰ।
ਹਾਂਜੀ।
ਫਿਰ ਇੱਥੇ ਸਿੱਧੂ ਹੈਲਥ ਸੈਂਟਰ ਦੇ ਵਿੱਚ ਆ ਕੇ 3 ਦਿਨ ਆਏ ਅਸੀਂ, ਤਿੰਨਾਂ ਦਿਨਾਂ ਤੋਂ ਬਾਅਦ ਫਿਰ ਮੈਂ ਠੀਕ ਹਾਂ ਇੱਥੇ।
ਹਾਂਜੀ। ਕੋਈ ਦਵਾ ਵੀ ਦਿੱਤੀ ਤੁਹਾਨੂੰ?
ਦਵਾਈ ਨਹੀਂ ਕੋਈ ਵੀ ਦਿੱਤੀ ਜੀ।
ਠੀਕ ਹੈ ਜੀ।
ਹਾਂਜੀ।
ਮੈਂ ਕਾਕੇ, ਆਪਣਾ ਕੀ ਨਾਮ ਆ?
ਮੇਰਾ ਜੀ ਪਰਮਿੰਦਰ ਸਿੰਘ ਨਾਮ ਆ।
ਤੁਹਾਡੇ ਬਾਬਾ ਜੀ ਕੀ ਲੱਗਦੇ ਆ?
ਮੇਰੇ ਨਾਨਾ ਹੀ ਲੱਗਦੇ ਜੀ।
ਇਹ ਤੁਸੀਂ 3 ਦਿਨ ਚ ਹੋ ਗਏ ਠੀਕ ਜੀ?
ਹਾਂਜੀ, ਬਿਨਾਂ ਦਵਾਈ ਤੋਂ 3 ਦਿਨਾਂ 'ਚ ਸਰਵਾਈਕਲ ਨੂੰ ਐਨ ਪੂਰਾ ਫਾਇਦਾ ਹੋ ਗਿਆ।
ਠੀਕ ਹੈ ਜੀ।
ਤੇ ਬਿਨਾਂ ਕਿਸੇ ਦਵਾਈ ਤੋਂ, ਤੇ ਹੁਣ ਕੋਈ ਵੀ ਪ੍ਰੋਬਲਮ ਨਹੀਂ ਹੈ ਇਹਨਾਂ ਨੂੰ।
ਤੁਸੀਂ ਆਮ ਜਨਤਾ ਜਿਹਨਾਂ ਨੂੰ ਸਰਵਾਈਕਲ ਆ ਕਿ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਮੈਂ ਇਹੀ ਸਲਾਹ ਦਿੰਦਾ ਜੀ, ਜਿਨ੍ਹਾਂ ਨੂੰ ਵੀ ਗੋਡਿਆਂ ਦੀ ਪ੍ਰੋਬਲਮ ਜਾਂ ਸਰਵਾਈਕਲ ਦੀ, ਕੋਈ ਵੀ ਜੋੜਾਂ ਦੀ ਆ, ਤੇ ਸਾਰੀਆਂ ਬਿਮਾਰੀਆਂ ਦਾ ਇੱਥੇ ਬਿਨਾਂ ਦਵਾਈ ਤੋਂ ਥੋੜੇ ਦਿਨਾਂ ਵਿੱਚ ਹੀ ਇਲਾਜ ਕੀਤਾ ਜਾਂਦਾ ਹੈ।
ਸਰਵਾਈਕਲ ਦੇ ਤੁਹਾਡੇ ਕਿੰਨੇ ਦਿਨ ਲੱਗੇ?
ਸਾਡੇ ਸਿਰਫ 3 ਦਿਨਾਂ 'ਚ ਸਰਵਾਈਕਲ
ਤਿੰਨ ਲੱਗੇ। ਹੁਣ ਐਨ ਬਾਬਾ ਜੀ ਠੀਕ ਆ?
ਹਾਂਜੀ, ਬਿਲਕੁਲ ਠੀਕ ਆ।
ਅੱਛਾ ਜੀ। ਐਨ ਬਾਬਾ ਜੀ ਹੁਣ ਖੁਸ਼ ਹੋ?
ਹਾਂਜੀ ਹਾਂਜੀ, ਖੁਸ਼।
ਚਲੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੀ। ਬੋਲੋ ਜੀ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।